ਜੇ ਕਿਸੇ ਨੂੰ ਇਹ ਮਹਿਸੂਸ ਹੁੰਦਾ ਕਿ ਸਾਡੇ ਪੈਸੇ ਵਿਅਰਥ ਗਏ ਆ, ਸਾਡੇ ਕੋਲੋਂ ਗਲਤੀ ਹੋ ਗਈ ਇਹਨੂੰ ਪੈਸੇ ਦੇ ਕੇ, ਤੇ ਕਮ ਸੇ ਕਮ ਮੈਨੂੰ ਤੁਸੀਂ ਇਹਦੇ ਅਕਾਊਂਟ 'ਚ ਪਾਏ ਹੋਣਗੇ ਜਾਂ ਜਿਸ ਤਰੀਕੇ ਵੀ ਇਹਨੂੰ ਦੱਸੇ ਦਿੱਤੇ ਆ, ਉਹ ਮੈਨੂੰ ਦੱਸ ਦਿੱਤਾ ਜਾਵੇ, ਮੈਂ ਇਹਦੇ ਰਾਹੀਂ ਪੈਸੇ ਉਹਨਾਂ ਨੂੰ ਵਾਪਸ ਜਿਹੜੇ ਦੇਣ ਨੂੰ ਤਿਆਰ ਆ। ਇਹਨੂੰ ਕਿਸੇ ਨੇ ਰੇਹੜੀ ਬਣਾਉਣ ਦਾ ਕਿਹਾ ਸੀ, ਮੈਂ ਅੱਜ ਉਹ ਭਾਈ ਸਾਹਿਬ ਨੂੰ ਵੀ ਅਪੀਲ ਕੀਤੀ ਆ, ਜੇ ਬਣਦੀ ਆ ਤੇ ਦੇ ਦਿਓ, ਨਹੀਂ ਹੈਗਾ ਤੇ ਮੈਂ ਇਹਨੂੰ ਰੇਹੜੀ ਵੀ ਬਣਾ ਦੂੰਗਾ।
ਰੇਹੜੀ ਤਾਂ ਬਣ ਗਈ ਆ ਤੇ ਉਹਨਾਂ ਨੇ ਕਹਿ ਦਿੱਤਾ।
ਜੇ ਉਹ ਪੈਸੇ ਦੇ ਦੇਣਗੇ ਠੀਕ ਹੈ, ਨਹੀਂ ਤੇ ਰੇਹੜੀ ਦੇ ਪੈਸੇ ਵੀ ਮੈਂ ਦੇ ਦੂੰਗਾ। ਉਹਨੂੰ ਕੰਮ ਕਰਨ ਦਿੱਤਾ ਜਾਵੇ ਯਾਰ। ਮਤਲਬ ਜੇ ਉਹ ਕੋਈ ਗਲਤੀ ਕਰ ਬੈਠੀ ਆ, ਜੇ ਉਹਨੂੰ ਪਤਾ ਹੀ ਨਹੀਂ ਮੇਰਾ ਬਾਪ 10 ਸਾਲਾਂ ਤੋਂ ਮਿਲਿਆ ਨਹੀਂ ਮਿਲਿਆ, ਉਹ ਕਿਸ ਹਾਲਤ 'ਚ ਹੋਊਗਾ, ਤੇ ਉਹਨੂੰ ਐਡੀ ਵੱਡੀ ਸਜ਼ਾ ਨਹੀਂ ਦੇਣੀ ਚਾਹੀਦੀ ਵੀ ਉਹਦੇ ਖਿਲਾਫ ਹੀ ਮਤਲਬ ਸੁਪਰੀਮ ਕੋਰਟ ਦਾ ਫੈਸਲਾ ਸੁਣਾ ਦਿੱਤਾ ਜਾਵੇ। ਉਹ ਬੱਚੀ ਆ, ਉਹਦਾ ਗੁਜ਼ਾਰਾ ਨਹੀਂ ਚੱਲੂਗਾ। ਇਹਨੂੰ ਵੇਖੋ ਤੇ ਸਹੀ ਉਹ ਕਿਹੜੇ ਪਾਸੇ ਤੁਰ ਪੂਗੀ ਯਾਰ। ਮੈਂ ਉਹਦੇ ਮਾਤਾ ਜੀ ਨੂੰ ਵੀ ਮਿਲ ਕੇ ਆਇਆ, ਉਹ ਵੀ ਬੰਦਾ ਮੈਂ ਨਹੀਂ ਕਹਿੰਦਾ ਮਾੜਾ, ਆਪਣੀ ਮਾਂ ਦਾ ਉਹ ਖਿਆਲ ਰੱਖਦਾ। ਮਾਂ ਬਹੁਤ ਮਤਲਬ ਬੁਰੀ ਹਾਲਤ ਦੇ ਵਿੱਚ ਹੈ, ਬਿਮਾਰੀ ਦੇ ਵਿੱਚ। ਸੋ ਜੇ ਮਾਂ ਮਤਲਬ ਇਸ ਹਾਲਤ ਦੇ ਵਿੱਚ ਹੈ ਤੇ ਕਮ ਸੇ ਕਮ ਬੱਚੀ ਨਹੀਂ ਜਾਣੀ ਚਾਹੀਦੀ, ਮਤਲਬ ਬੱਚੀ ਨੂੰ ਇਹਦਾ ਹੌਸਲਾ ਵਧਾਉਣਾ ਚਾਹੀਦਾ। ਸਵੇਰ ਦਾ ਉਹਦਾ ਬੀਪੀ ਡਾਊਨ ਸੀਗਾ, ਮਤਲਬ ਉਹਦੇ ਉੱਤੇ ਇੰਨਾ ਪ੍ਰੈਸ਼ਰ ਹੈ ਕਿ ਉਹ ਇੰਨਾ ਬੋਲ ਸਕਦੀ ਹੈ, ਕਿ ਉਹ ਇੰਨੀਆਂ ਸਫਾਈਆਂ ਦੇ ਸਕਦੀ ਹੈ ਯਾਰ, ਜਿੰਨਾ ਉਹਨੂੰ ਆਪਾਂ ਉਲਝਾ ਕੇ ਰੱਖ ਦਿੱਤਾ ਗਿਆ। ਔਰ ਅੱਜ ਮੈਂ ਪੁੱਛਿਆ, ਇੱਕ ਦਿਨ ਦੇ ਵਿੱਚ ਆਪਾਂ ਮੂੰਹ ਮੋੜ ਲੈਂਦੇ ਆ ਯਾਰ ਲੋਕਾਂ ਤੋਂ। ਕੱਲ ਤੇਰੀ ਸੇਲ ਕਿੰਨੀ ਸੀ? ਪਰਸੋਂ?
950 ਰੁਪਏ।
ਪਰਸੋਂ ਹਾਂ 1550 ਸੇਲ ਕਰਦੀ ਸੀ।
ਜਿਸ ਦਿਨ ਤੁਸੀਂ ਆਏ ਸੀ ਉਸ ਦਿਨ 1550 ਰੁਪਏ।
1500 ਰੁਪਈਆ ਕੀ ਹੁੰਦਾ ਯਾਰ? ਅੱਜ ਤੁਹਾਡੇ ਬੋਲਣ ਦੇ ਨਾਲ, ਅੱਜ ਤੁਹਾਡੇ ਸੋਸ਼ਲ ਮੀਡੀਆ ਦੇ ਉੱਤੇ ਇਹਨੂੰ ਨੈਗੇਟਿਵ ਕਰਨ ਦੇ ਨਾਲ 190 ਰੁਪਈਏ ਵਿਚਾਰੀ ਨੇ ਵੱਟੇ ਨੇ। ਕੀ ਮਹਿਲ ਖੜਾ ਕਰ ਲੂ ਯਾਰ? ਇਹਦਾ ਸਾਥ ਦੇਣਾ ਚਾਹੀਦਾ। ਅੱਜ ਇਹਦੇ ਪਿਓ ਨੂੰ ਵੀ ਮੈਂ ਮਤਲਬ ਗੱਲ ਕੀਤੀ, ਉਹ ਬਹੁਤ ਵਧੀਆ ਬੰਦਾ, ਉਹ ਵੀ ਮੇਰੇ ਨਾਲ ਹੀ ਬੋਲਿਆ ਕਿ ਚਾਹ ਵਾਲੀ ਕੁੜੀ ਜਿੰਦਾਬਾਦ। ਇਹਦੀ ਦਾਦੀ ਵੀ ਬੋਲੀ ਹੈ ਕਿ ਚਾਹ ਵਾਲੀ ਕੁੜੀ ਜਿੰਦਾਬਾਦ, ਮੇਰੀ ਬੇਟੀ ਦਾ ਖਿਆਲ ਰੱਖੋ, ਮੇਰੀ ਪੋਤਰੀ ਦਾ ਖਿਆਲ ਰੱਖੋ। ਦੋਵੇਂ ਮਾਂ ਪੁੱਤ ਬੋਲੇ ਨੇ। ਸੋ ਸਾਨੂੰ ਸਾਰਿਆਂ ਨੂੰ ਇੱਕਦਮ ਮੂੰਹ ਨਹੀਂ ਮੋੜ ਲੈਣਾ ਚਾਹੀਦਾ ਵੀ ਯਾਰ ਉਹ ਹੈ ਕੀ ਹੈ, ਛੋਟੀ ਬੱਚੀ ਹੈ ਯਾਰ, ਉਹਦੇ ਕੋਲੋਂ ਕੋਈ ਲਫ਼ਜ਼ ਨਿਕਲ ਗਿਆ। ਮਰਿਆ ਤਾਂ ਉਹਨੇ ਕਿਹਾ ਹੀ ਨਹੀਂ ਮੇਰਾ ਪਿਓ ਹੈ, ਨਸ਼ੇੜੀ ਕਹਿਤਾ, ਕੁਛ ਕਹਿਤਾ, ਉਹਦੇ ਮੂੰਹੋਂ ਨਿਕਲ ਗਿਆ। ਉਹ ਮਤਲਬ ਬੋਲ ਚੁੱਕੀ, ਜੋ ਉਹਨੂੰ ਦਿਸਦਾ ਸੀਗਾ ਜਾਂ ਜੋ ਉਹਨੂੰ ਸਮਝਾਇਆ ਗਿਆ ਉਹ ਬੋਲ ਚੁੱਕੀ। ਉਹਦੇ ਬਦਲੇ ਇੰਨੀ ਸਜ਼ਾ ਦਾ ਉਹਦੇ ਵੀ ਉਹ ਮਰਨਾ ਕੀ ਹੋ ਜਾਏ ਯਾਰ, ਉਹ ਖੁਦਕੁਸ਼ੀ ਕਰ ਲਵੇ, ਉਹਨੂੰ ਕੰਮ ਕਰਨ ਦੇਣਾ ਚਾਹੀਦਾ। ਆ ਛੋਟਾ ਭਰਾ, ਮੈਂ ਕਹਿੰਦਾ ਮੈਨੂੰ ਬੰਦਾ ਗਊ ਲੱਗਾ ਵੀ ਨਾ ਉਹਦੇ ਵਿੱਚ ਕੋਈ ਸ਼ੈਤਾਨੀ, ਨਾ ਉਹਦੇ ਵਿੱਚ ਕੋਈ ਇਹੋ ਜਿਹੀ ਮਤਲਬ ਬੱਚੇ ਵਾਲਾ ਬਚਪਨਾ ਵੀ ਨਹੀਂ ਹੈਗਾ ਕਿ ਬੰਦਾ ਐ ਫੁਰਤੀਆਂ ਮਾਰਦਾ ਫਿਰੇ ਕੋਈ, ਮਤਲਬ ਇਹੋ ਜਿਹੇ ਬੰਦਿਆਂ ਦੇ ਉੱਤੇ ਤਰਸ ਖਾਓ ਯਾਰ, ਇਹਨਾਂ ਨੂੰ ਜਲੀਲ ਨਾ ਕਰੋ। ਸੋ ਮੇਰੀ ਬੇਨਤੀ ਆ, ਮੈਂ ਦੋਹਰੇ ਅੱਜ ਇਹਦੇ ਕੋਲ ਆਇਆ, ਮੈਂ ਇਹਨੂੰ ਫਿਰ ਕਹਿ ਕੇ ਚੱਲਿਆ ਕਿ ਮੇਰਾ ਨੰਬਰ ਤੇਰੇ ਕੋਲ ਆ, ਤੈਨੂੰ ਕਿਸੇ ਵੀ ਚੀਜ਼ ਦੀ ਕਮੀ ਆਉਂਦੀ, ਤੈਨੂੰ ਕਿਸੇ ਨੇ ਕੋਈ ਕਹਿ ਦਿੱਤਾ ਮੈਂ ਤੈਨੂੰ ਬਣਾ ਕੇ ਦਊਂਗਾ। ਤੇਰੇ ਬੰਦੇ ਨੂੰ ਜਦੋਂ ਕਹਿ ਦਈਏ ਨਾ ਤੈਨੂੰ ਆਹ ਪਹੁੰਚ ਜੂਗਾ, ਉਹਦੇ ਮਨ ਦੇ ਵਿੱਚ ਇੱਕ ਸੁਪਨਾ ਆ ਜਾਂਦਾ ਵੀ ਯਾਰ ਮੇਰੇ ਕੋਲ ਆਹ ਚੀਜ਼ ਆ ਜਾਣੀ ਆ। ਤੇਰਾ ਕੋਈ ਵੀ ਸੁਪਨਾ ਹੋਵੇ, ਤੇਰੀ ਦੁਕਾਨ ਦਾ ਮੈਨੂੰ ਆਹ ਚਾਹੀਦਾ ਵਾ, ਜੇ ਕੋਈ ਦੇ ਦੂਗਾ ਉਹਨਾਂ ਦਾ ਧੰਨਵਾਦ, ਹੱਥ ਜੋੜ ਕੇ ਧੰਨਵਾਦ। ਨਹੀਂ ਦਊਗਾ ਤੇ ਜਿਹੜੀ ਜਿਹੜੀ ਚੀਜ਼ ਦਾ ਤੈਨੂੰ ਕਿਸੇ ਨੇ ਲਾਰਾ ਲਾਇਆ ਮੈਂ ਤੈਨੂੰ ਭੇਜ ਦੂੰ। ਕਹਿ ਚਾਹ ਵਾਲੀ ਕੁੜੀ ਜਿੰਦਾਬਾਦ, ਕਹਿ ਚਾਹ ਵਾਲੀ ਕੁੜੀ ਜਿੰਦਾਬਾਦ। ਮੇਰੀ ਕੁੜੀ ਦਾ ਸਾਥ ਦਿਓ ਵੱਧ ਚੜ ਕੇ।
ਵੀ ਭੁੱਲ ਚੁੱਕ ਹੋ ਗਈ ਆ ਤੇ ਕੋਈ ਗੱਲ ਨਹੀਂ ਗੀ ਯਾਰ, ਮਤਲਬ ਉਹਨੂੰ ਜੋ ਦੱਸਿਆ ਗਿਆ ਤੇਰੇ ਬਾਰੇ ਉਹਨੇ। ਸੋ ਮੇਰੀ ਸਾਰਿਆਂ ਨੂੰ ਅਪੀਲ ਆ ਯਾਰ, ਮਤਲਬ ਮਾੜਾ ਚੰਗਾ ਨਹੀਂ, ਉਹਦਾ ਸਾਥ ਦਿਓ। ਕੋਈ ਜਾਂਦੇ ਆਂਦੇ ਖਲੋ, ਵਿਚਾਰੀ ਚਾਹ ਵੇਚਣ ਡਈ ਆ, ਉੱਥੇ ਕੋਈ ਫੀਮ ਡੋਡੇ ਸਮੈਕ ਨਹੀਂ ਵੇਚਦੀ ਫਿਰਦੀ ਵੀ ਉਹਨੂੰ ਆਪਾਂ ਘਿਰਨਾ ਦਾ ਪਾਤਰ ਬਣਾ ਦਈਏ। ਚਾਹ ਵੇਚਦੀ, ਉਹਦੇ ਕੋਲ ਜਾਂਦੇ ਆਂਦੇ ਖਲੋ ਕੇ ਤੇ ਉਹਦਾ ਸਾਥ ਦਿਓ। ਇਸ ਪਿਓ ਨੂੰ ਵੀ ਜਿੱਥੇ ਲੋੜ ਆ, ਮੈਂ ਤੈਨੂੰ ਕਹਿੰਦਾ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਆ ਵੀ ਤੇਰਾ ਘਰ ਹੀ ਵਸ ਜੇ ਯਾਰ। ਉਮਰ ਤੇ ਲੰਘ ਗਈ, ਕੀ 10-15 ਸਾਲਾਂ ਦਾ ਹੋਰ ਮਸਲਾ ਵਾ, ਇਕੱਠੇ ਹੀ ਰਹਿ ਲਓ ਯਾਰ ਤੁਸੀਂ। ਸੋ ਧੰਨਵਾਦ। ਮੇਰੀ ਸਾਰਿਆਂ ਨੂੰ ਅਪੀਲ ਆ ਕਿ ਇਹ ਛੋਟੀ ਜੀ ਬੱਚੀ ਆ ਯਾਰ, 15 16 17 ਸਾਲ ਦੀ ਉਮਰ ਹੋਊਗੀ, ਇਹਦੇ ਉੱਤੇ ਸਾਰਿਆਂ ਨੂੰ ਜਿਹੜਾ ਉਹ ਤਰਸ ਕਰਨਾ ਚਾਹੀਦਾ। ਉਹ ਕੰਮ ਕਰ ਰਹੀ ਔਰ ਸਮਾਜ ਨੂੰ ਇੱਕੋ ਚੀਜ਼ ਦਾ ਧਿਆਨ ਰੱਖਣਾ ਚਾਹੀਦਾ, ਜਿਹੜੇ ਵੀ ਲੋਕ ਇਹਨੂੰ ਦੇਖਦੇ ਆ, ਜਿਹੜੇ ਵੀ ਲੋਕ ਬੋਲਦੇ ਆ, ਕਿ ਇਹੋ ਜਿਹੀਆਂ ਬੱਚੀਆਂ ਜੇ ਕੰਮ ਨਹੀਂ ਕਰਨਗੀਆਂ, ਇਹਨਾਂ ਦੀਆਂ ਲੋੜਾਂ ਪੂਰੀਆਂ ਨਹੀਂ ਹੋਣਗੀਆਂ, ਇਹਨਾਂ ਦੇ ਬੱਚਿਆਂ ਦੀ ਭਰਾ ਦੀ ਪੜ੍ਹਾਈ ਦੀ ਫੀਸ ਨਹੀਂ ਜਾਊਗੀ, ਘਰ 'ਚ ਰੋਟੀ ਨਹੀਂ ਹੋਊਗੀ, ਤੇ ਇਹਨਾਂ ਦਾ ਧਿਆਨ ਕਿਹੜੇ ਪਾਸੇ ਜਾਊਗਾ? ਆਪਾਂ ਲੜਕੀਆਂ ਵੇਖਦੇ ਹੀ ਆ ਕਿਹੜੇ ਪਾਸੇ ਲੱਗੀਆਂ ਨੇ। ਸੋ ਆਪਣੇ ਪੰਜਾਬ ਦੀਆਂ ਧੀਆਂ ਭੈਣਾਂ ਨੇ, ਉਹਨਾਂ ਨੂੰ ਬਚਾਉਣਾ ਚਾਹੀਦਾ, ਉਹਨਾਂ ਨੂੰ ਦੇ ਕੇ ਕੁਝ ਪਛਤਾਉਣਾ ਨਹੀਂ ਚਾਹੀਦਾ। ਔਰ ਮੈਂ ਨਾਲ ਹੀ ਇਹਦੇ ਫਾਦਰ ਨੂੰ ਵੀ ਇਹ ਗੱਲ ਕਹਿ ਕੇ ਆਇਆ, ਉਹਨਾਂ ਵੀ ਮੇਰੇ ਨਾਲ ਕਿਹਾ ਕਿ ਮੇਰੀ ਧੀ ਦਾ ਸਹਿਯੋਗ ਕੀਤਾ ਜਾਵੇ, ਉਹਦਾ ਸਾਥ ਦਿੱਤਾ ਜਾਵੇ। ਔਰ ਜੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਇਸ ਬੱਚੀ ਦਾ ਬਹੁਤ ਲੋਕਾਂ ਨੇ ਸਾਥ ਦਿੱਤਾ, ਜੇ ਕਿਸੇ ਨੂੰ ਇਹ ਮਹਿਸੂਸ ਹੁੰਦਾ ਕਿ ਸਾਡੇ ਪੈਸੇ ਵਿਅਰਥ ਗਏ ਆ, ਸਾਡੇ ਕੋਲੋਂ ਗਲਤੀ ਹੋ ਗਈ ਇਹਨੂੰ ਪੈਸੇ ਦੇ ਕੇ, ਤੇ ਕਮ ਸੇ ਕਮ ਮੈਨੂੰ ਤੁਸੀਂ ਇਹਦੇ ਅਕਾਊਂਟ 'ਚ ਪਾਏ ਹੋਣਗੇ ਜਾਂ ਜਿਸ ਤਰੀਕੇ ਵੀ ਇਹਨੂੰ ਦਿੱਤੇ ਆ, ਉਹ ਮੈਨੂੰ ਦੱਸ ਦਿੱਤਾ ਜਾਵੇ, ਮੈਂ ਇਹਦੇ ਰਾਹੀਂ ਪੈਸੇ ਉਹਨਾਂ ਨੂੰ ਵਾਪਸ ਜਿਹੜੇ ਦੇਣ ਨੂੰ ਤਿਆਰ ਆ। ਇਹਨੂੰ ਕਿਸੇ ਨੇ ਰੇਹੜੀ ਬਣਾਉਣ ਦਾ ਕਿਹਾ ਸੀ, ਮੈਂ ਅੱਜ ਉਹ ਭਾਈ ਸਾਹਿਬ ਨੂੰ ਵੀ ਅਪੀਲ ਕੀਤੀ ਆ, ਜੇ ਬਣਦੀ ਆ ਤੇ ਦੇ ਦਿਓ, ਨਹੀਂ ਹੈਗਾ ਤੇ ਮੈਂ ਇਹਨੂੰ ਰੇਹੜੀ ਵੀ ਬਣਾ ਦੂੰਗਾ।
ਰੇਹੜੀ ਤਾਂ ਬਣ ਗਈ ਆ ਤੇ ਉਹਨਾਂ ਨੇ ਕਹਿ ਦਿੱਤਾ।
ਜੇ ਉਹ ਪੈਸੇ ਦੇ ਦੇਣਗੇ ਠੀਕ ਆ, ਨਹੀਂ ਤੇ ਰੇਹੜੀ ਦੇ ਪੈਸੇ ਵੀ ਮੈਂ ਦੇ ਦੂੰਗਾ, ਉਹਨੂੰ ਕੰਮ ਕਰਨ ਦਿੱਤਾ ਜਾਵੇ ਯਾਰ। ਮਤਲਬ ਜੇ ਉਹ ਕੋਈ ਗਲਤੀ ਕਰ ਬੈਠੀ ਆ, ਜੇ ਉਹਨੂੰ ਪਤਾ ਹੀ ਨਹੀਂ ਮੇਰਾ ਬਾਪ 10 ਸਾਲਾਂ ਤੋਂ ਮਿਲਿਆ ਨਹੀਂ ਮਿਲਿਆ, ਉਹ ਕਿਸ ਹਾਲਤ 'ਚ ਹੋਊਗਾ, ਤੇ ਉਹਨੂੰ ਐਡੀ ਵੱਡੀ ਸਜ਼ਾ ਨਹੀਂ ਦੇਣੀ ਚਾਹੀਦੀ ਵੀ ਉਹਦੇ ਖਿਲਾਫ ਹੀ ਮਤਲਬ ਸੁਪਰੀਮ ਕੋਰਟ ਦਾ ਫੈਸਲਾ ਸੁਣਾ ਦਿੱਤਾ ਜਾਵੇ। ਉਹ ਬੱਚੀ ਆ, ਉਹਦਾ ਗੁਜ਼ਾਰਾ ਨਹੀਂ ਚੱਲੂਗਾ। ਇਹਨੂੰ ਵੇਖੋ ਤੇ ਸਹੀ ਉਹ ਕਿਹੜੇ ਪਾਸੇ ਤੁਰ ਪੂਗੀ ਯਾਰ, ਉਹ ਕਿਹੜੇ ਕੰਮਾਂ 'ਚ ਤੁਰ ਪੂਗੀ। ਮਤਲਬ ਇਸ ਬੱਚੇ ਇਸ ਉਮਰ ਦੇ ਵਿੱਚ ਵਿਗੜ ਜਾਂਦੇ ਨੇ। ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਆਪਣੀਆਂ ਧੀਆਂ ਭੈਣਾਂ ਦਾ ਖਿਆਲ ਰੱਖਿਆ ਜਾਵੇ। ਕੋਈ ਫਰਕ ਨਹੀਂ ਪੈਂਦਾ ਜੇ ਕਿਸੇ ਨੇ ਥੋੜਾ ਥੋੜਾ ਦਿੱਤਾ, ਜੇ ਉਹ ਹੋਰ ਬਹੁਤ ਥਾਵਾਂ ਤੇ ਤੁਸੀਂ ਲੋਕ ਮਦਦ ਕਰਦੇ ਹੋ, ਬੱਚੀ ਦਾ ਸਾਥ ਦਿਓ। ਵੇਚਣ ਤੇ ਚਾਹੀਦਾ ਹੀ ਆ ਨਾ, ਉਹਨੇ ਕੋਈ ਮਾਲ ਖੜਾ ਕਰ ਲਿਆ, ਉਹਨੇ ਕੋਈ ਹੋਟਲ ਬਣਾ ਲਿਆ ਯਾਰ, ਮਤਲਬ ਉਹਨੂੰ ਪੈਸੇ ਕਿੰਨੇ ਆਏ ਹੋਣਗੇ? ਲੱਖ ਮੈਂ ਦੇ ਦਿੱਤਾ ਹੋਊਗਾ, ਕੋਈ ਲੱਖ, 2 ਲੱਖ, 5 ਲੱਖ ਦੇ ਖਾਤੇ 'ਚ ਆ ਗਿਆ ਉਹ, ਇਸ ਤੋਂ ਵੱਧ ਕੀ ਉਹਦੇ ਖਾਤੇ ਭਰ ਜਾਣੇ ਨੇ ਯਾਰ। ਉਹ ਚਾਹ ਵੇਚਦੀ, ਉਹਨੂੰ ਕੰਮ ਕਰਨ ਦਿੱਤਾ ਜਾਵੇ। ਮੈਂ ਇਹਦੇ ਬਾਪ ਨੂੰ, ਇਹਦੀ ਪੰਚਾਇਤ ਵੀ ਮੇਰੇ ਨਾਲ ਸਹਿਮਤ ਸੀ ਕਿ ਜੇ ਪਰਿਵਾਰ ਦਾ ਰਲੇਵਾਂ ਹੁੰਦਾ ਤੇ ਤੁਹਾਡੀ ਜ਼ਿੰਮੇਵਾਰੀ, ਉਹ ਮਤਲਬ ਮੇਰਾ ਕੰਮ ਨਹੀਂ। ਮੈਂ ਉਹਦੇ ਮਾਤਾ ਜੀ ਨੂੰ ਵੀ ਮਿਲ ਕੇ ਆਇਆ, ਉਹ ਵੀ ਬੰਦਾ ਮੈਂ ਨਹੀਂ ਕਹਿੰਦਾ ਮਾੜਾ, ਆਪਣੀ ਮਾਂ ਦਾ ਉਹ ਖਿਆਲ ਰੱਖਦਾ। ਮਾਂ ਬਹੁਤ ਮਤਲਬ ਬੁਰੀ ਹਾਲਤ ਦੇ ਵਿੱਚ ਹੈ, ਬਿਮਾਰੀ ਦੇ ਵਿੱਚ। ਸੋ ਜੇ ਮਾਂ ਮਤਲਬ ਇਸ ਹਾਲਤ ਦੇ ਵਿੱਚ ਹੈ ਤੇ ਕਮ ਸੇ ਕਮ ਬੱਚੀ ਨਹੀਂ ਜਾਣੀ ਚਾਹੀਦੀ, ਮਤਲਬ ਬੱਚੀ ਨੂੰ ਇਹਦਾ ਹੌਸਲਾ ਵਧਾਉਣਾ ਚਾਹੀਦਾ। ਸਵੇਰ ਦਾ ਉਹਦਾ ਬੀਪੀ ਡਾਊਨ ਸੀਗਾ, ਮਤਲਬ ਉਹਦੇ ਉੱਤੇ ਇੰਨਾ ਪ੍ਰੈਸ਼ਰ ਹੈ ਕਿ ਉਹ ਇੰਨਾ ਬੋਲ ਸਕਦੀ ਹੈ, ਕਿ ਉਹ ਇੰਨੀਆਂ ਸਫਾਈਆਂ ਦੇ ਸਕਦੀ ਹੈ ਯਾਰ, ਜਿੰਨਾ ਉਹਨੂੰ ਆਪਾਂ ਉਲਝਾ ਕੇ ਰੱਖ ਦਿੱਤਾ ਗਿਆ। ਔਰ ਅੱਜ ਮੈਂ ਪੁੱਛਿਆ, ਇੱਕ ਦਿਨ ਦੇ ਵਿੱਚ ਆਪਾਂ ਮੂੰਹ ਮੋੜ ਲੈਂਦੇ ਆ ਯਾਰ ਲੋਕਾਂ ਤੋਂ। ਕੱਲ ਤੇਰੀ ਸੇਲ ਕਿੰਨੀ ਸੀ? ਪਰਸੋਂ?
950 ਰੁਪਏ।
ਪਰਸੋਂ ਹਾਂ।
ਜਿਸ ਦਿਨ ਤੁਸੀਂ ਆਏ ਉਸ ਦਿਨ 1550 ਰੁਪਏ।
1550 ਸੇਲ ਕਰਦੀ ਸੀ, 1500 ਰੁਪਈਆ ਕੀ ਹੁੰਦਾ ਯਾਰ? ਅੱਜ ਤੁਹਾਡੇ ਬੋਲਣ ਦੇ ਨਾਲ, ਅੱਜ ਤੁਹਾਡੇ ਸੋਸ਼ਲ ਮੀਡੀਆ ਦੇ ਉੱਤੇ ਇਹਨੂੰ ਨੈਗੇਟਿਵ ਕਰਨ ਦੇ ਨਾਲ 190 ਰੁਪਈਏ ਵਿਚਾਰੀ ਨੇ ਵੱਟੇ ਨੇ। ਕੀ ਮਹਿਲ ਖੜਾ ਕਰ ਲੂ ਯਾਰ? ਇਹਦਾ ਸਾਥ ਦੇਣਾ ਚਾਹੀਦਾ। ਮੈਂ ਇੱਕ ਗੱਲ ਕਹੀ ਸੀ, ਬਾਂਹ ਫੜ ਕੇ ਛੱਡੀ ਨਹੀਂ ਕਿਸੇ ਦੀ। ਜਿੱਥੇ ਕਦੇ ਗਲਤੀ ਲੱਗੂ, ਠੋਕ ਕੇ ਕਵਾਂਗੇ ਗਲਤੀ ਹੈ ਯਾਰ। ਇਹ ਮਤਲਬ ਬੱਚੇ ਕੋਲੋਂ ਸੁਭਾਵਕ ਉਹ ਲਫ਼ਜ਼ ਨਿਕਲ ਗਏ ਨੇ, ਉਹਨੂੰ ਉਹਦਾ ਕੰਮ ਕਰਨ ਦਿੱਤਾ ਜਾਣਾ ਚਾਹੀਦਾ, ਉਹਨੂੰ ਮਿਹਨਤ ਕਰਨ ਦੇਣੀ ਚਾਹੀਦੀ ਹੈ। ਮਿਹਨਤ ਦੇ ਨਾਲ ਉਹ ਪੜ੍ਹ ਰਹੀ ਹੈ। ਉਹਦਾ ਇੱਕ ਸੁਪਨਾ ਕਿ ਮੈਂ ਮਤਲਬ ਚਾਹ ਦੀ ਦੁਕਾਨ ਖੋਲਣੀ। ਮੈਂ ਤੈਨੂੰ ਕਿਹਾ ਸੀ ਨਾਂ ਰੱਖ ਚਾਹ ਵਾਲੀ ਕੁੜੀ, ਵੂਮਨ ਚਾਹ ਰੱਖੇਗੀ ਤੇ ਬੰਦੇ ਆਉਣੋਂ ਕਰਨੀ ਕਤਰਾਉਣਗੇ ਵੀ ਵੂਮਨ ਚਾਹ ਦੇ ਉੱਤੇ ਕੀ ਕਰਾਂਗੇ। ਅੱਜ ਇਹਦੇ ਪਿਓ ਨੂੰ ਵੀ ਮੈਂ ਮਤਲਬ ਗੱਲ ਕੀਤੀ, ਉਹ ਬਹੁਤ ਵਧੀਆ ਬੰਦਾ, ਉਹ ਵੀ ਮੇਰੇ ਨਾਲ ਹੀ ਬੋਲਿਆ ਕਿ ਚਾਹ ਵਾਲੀ ਕੁੜੀ ਜਿੰਦਾਬਾਦ। ਇਹਦੀ ਦਾਦੀ ਵੀ ਬੋਲੀ ਹੈ ਕਿ ਚਾਹ ਵਾਲੀ ਕੁੜੀ ਜਿੰਦਾਬਾਦ, ਮੇਰੀ ਬੇਟੀ ਦਾ ਖਿਆਲ ਰੱਖੋ, ਮੇਰੀ ਪੋਤਰੀ ਦਾ ਖਿਆਲ ਰੱਖੋ। ਦੋਵੇਂ ਮਾਂ ਪੁੱਤ ਬੋਲੇ ਨੇ। ਸੋ ਸਾਨੂੰ ਸਾਰਿਆਂ ਨੂੰ ਇੱਕਦਮ ਮੂੰਹ ਨਹੀਂ ਮੋੜ ਲੈਣਾ ਚਾਹੀਦਾ ਵੀ ਯਾਰ ਉਹ ਹੈ ਕੀ ਹੈ, ਛੋਟੀ ਬੱਚੀ ਹੈ ਯਾਰ, ਉਹਦੇ ਕੋਲੋਂ ਕੋਈ ਲਫ਼ਜ਼ ਨਿਕਲ ਗਿਆ। ਮਰਿਆ ਤਾਂ ਉਹਨੇ ਕਿਹਾ ਹੀ ਨਹੀਂ ਮੇਰਾ ਪਿਓ ਹੈ, ਨਸ਼ੇੜੀ ਕਹਿਤਾ, ਕੁਛ ਕਹਿਤਾ, ਉਹਦੇ ਮੂੰਹੋਂ ਨਿਕਲ ਗਿਆ। ਉਹ ਮਤਲਬ ਬੋਲ ਚੁੱਕੀ, ਜੋ ਉਹਨੂੰ ਦਿਸਦਾ ਸੀਗਾ ਜਾਂ ਜੋ ਉਹਨੂੰ ਸਮਝਾਇਆ ਗਿਆ ਉਹ ਬੋਲ ਚੁੱਕੀ। ਉਹਦੇ ਬਦਲੇ ਐਨੀ ਸਜ਼ਾ ਦਾ ਉਹਦੇ ਵੀ ਉਹ ਮਰਨਾ ਕੀ ਹੋ ਜਾਏ ਯਾਰ, ਉਹ ਖੁਦਕੁਸ਼ੀ ਕਰ ਲਵੇ, ਉਹਨੂੰ ਕੰਮ ਕਰਨ ਦੇਣਾ ਚਾਹੀਦਾ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ, ਮੈਂ ਰਈਏ ਵਾਲਿਆਂ ਨੂੰ ਵੀ ਕਰਦਾ, ਮੈਂ ਤੁਰੇ ਜਾਂਦੇ ਜਿਹੜੇ ਇੱਥੇ ਆਉਂਦੇ ਨੇ ਲੋਕ ਉਹਨਾਂ ਨੂੰ ਵੀ ਕਰਦਾ, ਵੱਧ ਤੋਂ ਵੱਧ ਇਹਦੀ ਹੌਸਲਾ ਅਫਜ਼ਾਈ ਕਰੋ। ਪੀਣਾ ਕੀ ਹੈ ਯਾਰ ਇਹਦੇ ਕੋਲ? ਇੱਕ ਕੱਪ ਚਾਹ ਦਾ, ਇੱਕ ਫੈਨ, ਇੱਕ ਬੱਤੀ, ਹੋਰ ਕੀ ਇਹਨੂੰ ਬਤਾ ਦਿਓਗੇ ਤੁਸੀਂ? ਮਤਲਬ ਇਹਦਾ ਸਾਥ ਦਿਓ, ਇਹਦੇ ਨਾਲ ਇਹਦੀ ਰੋਜੀ ਰੋਟੀ ਚੱਲੂਗੀ, ਇਹਦੀ ਮਾਂ ਦਾ ਇਲਾਜ ਹੋ ਜਾਊਗਾ। ਆ ਛੋਟਾ ਭਰਾ, ਮੈਂ ਕਹਿੰਦਾ ਮੈਨੂੰ ਬੰਦਾ ਗਊ ਲੱਗਾ ਵੀ ਨਾ ਉਹਦੇ ਵਿੱਚ ਕੋਈ ਸ਼ੈਤਾਨੀ, ਨਾ ਉਹਦੇ ਵਿੱਚ ਕੋਈ ਇਹੋ ਜਿਹੀ ਮਤਲਬ ਬੱਚੇ ਵਾਲਾ ਬਚਪਨਾ ਵੀ ਨਹੀਂ ਹੈਗਾ ਕਿ ਬੰਦਾ ਐ ਫੁਰਤੀਆਂ ਮਾਰਦਾ ਫਿਰੇ ਕੋਈ। ਮਤਲਬ ਇਹੋ ਜਿਹੇ ਬੰਦਿਆਂ ਦੇ ਉੱਤੇ ਤਰਸ ਖਾਓ ਯਾਰ, ਇਹਨਾਂ ਨੂੰ ਜਲੀਲ ਨਾ ਕਰੋ। ਸੋ ਮੇਰੀ ਬੇਨਤੀ ਆ, ਮੈਂ ਦੋਹਰੇ ਅੱਜ ਇਹਦੇ ਕੋਲ ਆਇਆ, ਮੈਂ ਇਹਨੂੰ ਫਿਰ ਕਹਿ ਕੇ ਚੱਲਿਆ ਕਿ ਮੇਰਾ ਨੰਬਰ ਤੇਰੇ ਕੋਲ ਆ, ਤੈਨੂੰ ਕਿਸੇ ਵੀ ਚੀਜ਼ ਦੀ ਕਮੀ ਆਉਂਦੀ, ਤੈਨੂੰ ਕਿਸੇ ਨੇ ਕੋਈ ਕਹਿ ਦਿੱਤਾ, ਮੈਂ ਤੈਨੂੰ ਬਣਾ ਕੇ ਦਊਂਗਾ। ਤੇਰੇ ਬੰਦੇ ਨੂੰ ਜਦੋਂ ਕਹਿ ਦਈਏ ਨਾ ਤੈਨੂੰ ਆਹ ਪਹੁੰਚ ਜੂਗਾ, ਉਹਦੇ ਮਨ ਦੇ ਵਿੱਚ ਇੱਕ ਸੁਪਨਾ ਆ ਜਾਂਦਾ ਵੀ ਯਾਰ ਮੇਰੇ ਕੋਲ ਆਹ ਚੀਜ਼ ਆ ਜਾਣੀ ਆ। ਤੇਰਾ ਕੋਈ ਵੀ ਸੁਪਨਾ ਹੋਵੇ, ਤੇਰੀ ਦੁਕਾਨ ਦਾ ਮੈਨੂੰ ਆਹ ਚਾਹੀਦਾ ਵਾ, ਜੇ ਕੋਈ ਦੇ ਦੂਗਾ ਉਹਨਾਂ ਦਾ ਧੰਨਵਾਦ, ਹੱਥ ਜੋੜ ਕੇ ਧੰਨਵਾਦ। ਨਹੀਂ ਦਊਗਾ ਤੇ ਜਿਹੜੀ ਜਿਹੜੀ ਚੀਜ਼ ਦਾ ਤੈਨੂੰ ਕਿਸੇ ਨੇ ਲਾਰਾ ਲਾਇਆ, ਮੈਂ ਤੈਨੂੰ ਭੇਜ ਦੂੰਗਾ।